ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ, ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਸਲਾਮ ਆ ਸਾਰੇ ਫੌਜੀ ਵੀਰਾਂ ਨੂੰ, ਜਿਨ੍ਹਾਂ ਕਰਕੇ ਅਸੀਂ ਆਪਣੇ ਘਰਾਂ 'ਚ ਆਰਾਮ ਨਾਲ ਬੈਠੇ ਹਾਂ ਤੇ ਚੈਨ ਦੀ ਨੀਂਦ ਸੌਂ ਰਹੇ ਹਾਂ। ਕਮੈਂਟਾਂ 'ਚ ਸਲਾਮ ਫੌਜੀ ਵੀਰਾਂ ਨੂੰ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੋ ਲੋਕਾਂ ਨੂੰ ਲੱਗਦਾ ਕਿ ਫੌਜੀਆਂ ਦੀ ਤਨਖਾਹ ਬਹੁਤ ਆ, ਪਰ ਉਹਨਾਂ ਨੂੰ ਫੌਜੀ ਵੀਰਾਂ ਦਾ ਸੰਘਰਸ਼ ਤੇ ਜੋ ਜਾਨ ਦੀ ਬਾਜੀ ਲਾ ਕੇ ਦੇਸ਼ ਦੀ ਰਾਖੀ ਕਰਦੇ ਆ, ਉਹ ਨਹੀਂ ਦਿਖਦਾ। ਸਤਿ ਸ਼੍ਰੀ ਅਕਾਲ ਚਾਚਾ ਜੀ। ਉਹ ਫੌਜੀਆ, ਕੀ ਹਾਲ ਆ? ਆ ਗਿਆ ਬਈ ਫੌਜ ਤੋਂ ਵਾਪਸ? ਹਾਂਜੀ, ਵਧੀਆ।
ਇਹ ਲੈਂਦੇ ਨੇ ਨਜ਼ਾਰੇ ਉੱਥੇ ਬਈ। ਆ ਛੁੱਟੀ ਆਇਆ ਸੀ ਪਹਿਲੀ, ਮੋਟਰਸਾਈਕਲ ਲੈਣਾ ਨਵਾਂ ਇਹਨੇ।
60,000 ਤਨਖਾਹ ਹੈ, ਉੱਤੋਂ ਇਹਨਾਂ ਨੂੰ ਸਹੂਲਤਾਂ ਦਿੰਦੇ ਨੇ ਤੇ ਬਾਕੀ ਜਦੋਂ ਰਿਟਾਇਰ ਹੋ ਜਾਂਦੇ ਨੇ 30-35 ਲੱਖ ਰੁਪਏ ਮਿਲ ਜਾਂਦਾ ਇਹਨਾਂ ਨੂੰ।
ਪਤਾ ਤੁਹਾਨੂੰ?
ਓਏ ਗੱਲਾਂ ਕਰਨੀਆਂ ਸੌਖੀਆਂ ਨੇ, ਤੂੰ ਆਪਦੇ ਮੁੰਡੇ ਨੂੰ ਭੇਜ ਕੇ ਦੇਖਦਾ ਫੌਜ 'ਚ। ਜਦ ਆਪਦੇ ਆਪਦਿਆਂ ਤੋਂ ਦੂਰ ਰਹਿੰਦੇ ਆ ਨਾ, ਫੇਰ ਪਤਾ ਲੱਗਦਾ। ਮਾਰਦਿਆ ਗੱਲਾਂ।
ਓਏ ਸ਼ਰਮ ਕਰੋ ਚਾਚਾ, ਥੋੜੀ ਮੋਟੀ ਸ਼ਰਮ ਕਰੋ। ਜਿਹੜੇ ਸ਼ਾਮ ਨੂੰ ਤਾਹਾਂ ਕਰਕੇ ਪਟੋਕਲੀ ਪੈ ਜਾਂਦੇ ਹੋ, ਇਹਨਾਂ ਸਿਰ ਤੇ ਪੈਂਦੇ ਹੋ।
ਉਹ ਤੂੰ ਜਾ ਜਾ, ਜਿਆਦੇ ਸਿਆਣਾ।
ਓਏ ਜੇ ਫੌਜੀ ਵੀਰ ਨਾ ਹੋਣਾ ਬਾਰਡਰਾਂ ਤੇ, ਤੁਹਾਡੇ ਵਰਗਾਂ ਦੇ ਹੱਥ ਨੂੰ ਸਰਾਣੇ ਆ ਜੇ ਚੰਗਾ।
ਉਹ ਵਗ ਜਾ ਵਗ ਜਾ, ਜਿਆਦੇ ਸਿਆਣਾ। ਨਾ ਇਹਨੂੰ ਆਪਾਂ ਗਲਤ ਗੱਲ ਕਹੀ ਕੋਈ?
ਗਲਤ ਤਾਂ ਕੋਈ ਨਹੀਂ ਬੋਲਿਆ, ਪਤਾ ਨਹੀਂ ਸਾਲਿਆਂ ਦੇ ਕਿਉਂ ਮਿਰਚਾਂ ਲੱਗ ਗਈਆਂ।
ਓਏ ਹੋਰ ਯਾਰ, ਜਿਆਦੇ ਸਿਆਣੇ।
ਰਹਿੰਦੀ ਆ ਮਾੜੀ ਮੋਟੀ ਕਸਰ ਤੂੰ ਵੀ ਕੱਢ ਲੈ। ਚਲੋ ਚੱਲੀਏ।
ਚੱਲ ਯਾਰ।
ਹੋਰ ਬਾਈ, ਕੀ ਪੜ੍ਹੀ ਜਾਂਦਾ?
ਬੀਬੀ, ਆ ਆ ਗਿਆ ਬਾਈ, ਸਾਰਾ ਦਿਨ ਤੁਰਿਆ ਫਿਰਦਾ ਰਹਿੰਦਾ ਵੀ ਕਦੇ ਸਾਡੇ ਕੋਲੇ ਵੀ ਬਹਿ ਜਾ ਕਰ। ਲੈ ਬੀਬੀ, ਮੈਨੂੰ ਤਾਂ ਭੁੱਖ ਲੱਗੀ ਆ, ਤੂੰ ਰੋਟੀ ਲੈ ਕੇ ਆ।
ਉਹ ਬਾਈ, ਮੈਂ ਤੇਰੇ ਕਰਕੇ ਤਾਂ ਭੱਜਿਆ ਫਿਰਦਾ ਦਿਨ ਰਾਤ, ਨਾਲੇ ਮੇਰੇ ਤੋਂ ਬਾਅਦ ਤੂੰ ਇਕੱਲੇ ਨੇ ਤਾਂ ਕਰਨਾ ਹੁੰਦਾ ਕੰਮ। ਮੇਰਾ ਕੀ ਆ, ਮੈਂ ਸਵੇਰ ਨੂੰ ਚਲਾ ਜਾਣਾ।
ਓ ਬਾਈ, ਤੂੰ ਤਾਂ ਆਉਣਾ ਬਾਅਦ ਚ ਆ, ਪਹਿਲਾਂ ਜਾਣ ਦੀਆਂ ਗੱਲਾਂ ਕਰ ਲੈਣਾ। ਬੀਬੀ, ਰੋਟੀ ਲੈ ਕੇ ਆ।
ਲੈ ਪੁੱਤ, ਦੋਨੇ ਭਾਈ ਰੋਟੀ ਖਾ ਲੈ।
ਬਹਿ ਜਾ ਬਾਈ।
ਬਸ ਬੀਬੀ, ਮੈਂ ਨਹਾ ਕੇ ਖਾਣਾ ਰੋਟੀ।
ਮਰਜ਼ੀ ਤੇਰੀ। ਓ ਬੀਬੀ, ਲੈ ਹੁਣ ਤੈਨੂੰ ਕੀ ਹੋ ਗਿਆ? ਓਏ ਇਹ ਤੇ ਰੋਣ ਵਾਲੀ ਕਿਹੜੀ ਗੱਲ ਐ? ਓਏ ਹੁਣ ਤਾਂ ਬਾਬੇ ਦੀ ਕਿਰਪਾ ਨਾਲ ਆਪਣੀ ਕਬੀਲਦਾਰੀ ਵੀ ਸੈੱਟ ਹੋ ਗਈ।
ਬੇ ਪੁੱਤ, ਤੈਨੂੰ ਕੀ ਪਤਾ ਹੈ ਮਾਵਾਂ ਦੇ ਢਿੱਡ ਕਿੰਨੇ ਔਖੇ ਨੇ ਪੁੱਤਾਂ ਨੂੰ ਘਰੋਂ ਤੋਰ ਕੇ।
ਓ ਜਾ ਬੀਬੀ, ਤੂੰ ਤਾਂ ਐਵੇਂ ਹੀ ਰੋਈ ਜਾਂਦੀ ਰਹਿਨੀ ਆ। ਨਾ ਹੁਣ ਕੱਲ ਨੂੰ ਮੈਂ ਵੀ ਭਰਤੀ ਹੋਣਾ। ਚੱਲ ਤੂੰ ਖੜੀ ਹੋ, ਤੂੰ ਬਾਈ ਨੂੰ ਰੋਟੀ ਖਵਾ, ਨਾਲੇ ਬਾਈ ਨੇ ਸਵੇਰੇ ਸੁਨੇਹਾ ਜਾਣਾ ਵੀ ਆ। ਛੇਤੀ ਆ ਜੀ ਬਾਈ ਤੇਜੀ, ਮੈਂ ਸਮਾਨ ਲੈ ਕੇ ਚੱਲਿਆ।
ਤੂੰ ਐਵੇਂ ਨਾ ਦੁਖਿਆ ਕਰ ਬੀਬੀ ਤੁਰਨ ਵੇਲੇ।
ਪੁੱਤ, ਮੇਰਾ ਮਨ ਔਖਾ ਹੋ ਜਾਂਦਾ। ਛੇਤੀ ਫੋਨ ਫਾਨ ਕਰ ਲਿਆ ਕਰ, ਟਾਈਮ ਨਾਲ ਰੋਟੀ ਖਾ ਲਿਆ ਕਰ।
ਠੀਕ ਹੈ ਬੀਬੀ।
ਉਹ ਹੋਰ ਬਾਈ ਤੇਜੀ, ਕੀ ਹਾਲ ਨੇ?
ਵਧੀਆ ਬਾਈ।
ਕਦੋਂ ਕੁ ਆਇਆ ਸੀ ਡਿਊਟੀ ਤੋਂ?
ਤੇਰੇ ਮੂਹਰੇ ਆਇਆ।
ਅੱਛਾ ਅੱਛਾ।
ਹੋਇਆ ਔਰ ਪਰਿਵਾਰ ਵੀ, ਜਿਨ੍ਹਾਂ ਪਰਿਵਾਰਾਂ 'ਚ ਗਮ ਦਾ ਮਾਹੌਲ ਹੈ, ਦੁਖੀ ਨੇ, ਉਹਨਾਂ ਪਰਿਵਾਰਾਂ ਨੂੰ ਵੀ ਸੁਣਾਵਾਂਗੇ ਤੁਹਾਨੂੰ ਕੀ ਕਹਿ ਰਹੇ ਨੇ ਉਹ। ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਤਣਾਅ ਸਰਹੱਦ ਦੇ ਉੱਤੇ ਵੱਧ ਰਿਹਾ, ਦੋਵਾਂ ਦੇਸ਼ਾਂ ਦੇ ਵਿਚਕਾਰ ਗੱਲਬਾਤ ਜਾਰੀ ਹੈ, ਪਰ ਅਜੇ ਕੋਈ ਵੀ ਹੱਲ ਨਹੀਂ ਨਿਕਲਿਆ।
ਲੈ ਉਹ ਹੋਰ ਸਿਆਪਾ, ਕਹਿੰਦੇ ਚਾਈਨਾ ਦੇ ਬਾਰਡਰ ਤੇ ਲੜਾਈ ਲੱਗ ਗਈ।
ਦੋਵਾਂ ਪੱਧਰ ਤੇ ਗੱਲ ਚੱਲਦੀ ਹੈ, ਚੀਨ ਵੀ ਸ਼ਾਂਤੀ ਦੀ ਗੱਲ ਕਹਿ ਰਿਹਾ, ਭਾਰਤ ਉਸ ਤੋਂ ਪਹਿਲਾਂ ਹੀ ਕਹਿ ਰਿਹਾ ਸੀ, ਪਰ ਉਹਦੇ ਬਾਵਜੂਦ ਹਮਲਾ ਹੁੰਦਾ ਹੈ।
ਬੀਬੀ ਆਪਣੇ ਤੇਜੀ ਦੀ ਵੀ ਉੱਥੇ ਡਿਊਟੀ ਹੈ।
ਭਾਰਤ ਤੇ ਚੀਨ ਵਿਚਾਲੇ ਵਿਦੇਸ਼ ਮੰਤਰੀਆਂ ਦੀ ਗੱਲਬਾਤ ਹੋਈ ਹੈ।
ਵੇ ਹੋਰ ਪੁੱਤ, ਮੇਰਾ ਚਿੱਤ ਕਾਲੇ ਪਈ ਜਾਂਦਾ, ਉੱਤੋਂ ਤੇਜੀ ਦਾ ਫੋਨ ਨਹੀਂ ਆਉਂਦਾ।
ਪੀਐਮ ਨੇ ਕਿਹਾ।
ਚਲੋ ਯਾਰਾਂ ਸੌ ਜਾਂਦੇ ਹਾਂ 2-2 ਘੰਟੇ, ਫਿਰ ਰਾਤ ਨੂੰ 10 ਵਜੇ ਡਿਊਟੀ 'ਤੇ ਜਾਣਾ ਗਾ।
ਹਾਂ ਯਾਰ, ਮੈਂ ਵੀ 11 ਵਜੇ ਜਾਣਾ।
ਸੇਵਕਾ, ਮੇਰਾ ਫੋਨ ਫੜਾਈ ਯਾਰ।
ਲੈ ਬਾਈ।
ਲੈ ਐਵੇਂ ਹੀ ਫਿਕਰ ਕਰੀ ਜਾਂਦੀ ਰਹਿੰਦੀ ਆ। ਆ ਗਿਆ ਬਾਈ ਤੇਜੀ ਦਾ ਫੋਨ। ਹੈਲੋ,
ਕੀ ਹਾਲ ਆ ਛੋਟੇ ਵੀਰ?
ਤੈਨੂੰ ਯਾਦ ਕਰੀ ਜਾਂਦੇ ਸੀ ਬਾਈ। ਬਹੁਤ ਵੱਡੀ ਉਮਰ ਆ ਮੇਰੇ ਵੀਰ ਦੀ। ਆ ਬੇਬੇ ਤਾਂ ਨਾ ਖਬਰਾਂ ਸੁਣ ਕੇ ਐਵੇਂ ਹੀ ਡਰ ਜਾਂਦੀ ਆ। ਤੂੰ ਪਹਿਲਾਂ ਇਸੇ ਨਾਲ ਹੀ ਗੱਲ ਕਰ ਲੈ। ਆ ਲੈ ਬੀਬੀ।
ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ। ਵੇ ਪੁੱਤ, ਤੇਰੀ ਮਾਂ ਦੀ ਤੈਨੂੰ ਭੋਰਾ ਯਾਦ ਵੀ ਨਹੀਂ ਆਉਂਦੀ? ਪੁੱਤ, ਇੱਕ ਵਾਰੀ ਆ ਜਾ, ਫੇਰ ਭਾਵੇਂ ਵਿਆਹ ਕਰਵਾ ਕੇ ਵਗ ਜੀ।
ਬੀਬੀ, ਤੂੰ ਨਾ ਮੇਰਾ ਵਿਆਹ ਕਰਵਾ ਕੇ ਹੀ ਛੱਡੇਂਗੀ। ਤੇ ਹਾਂ ਸੱਚ, ਇਸ ਮਹੀਨੇ ਮੈਂ ਤੇਰੇ ਲਈ ਖਾਸ ਤੋਹਫਾ ਭੇਜਣਾ, ਤੂੰ ਦੇਖ ਕੇ ਹੈਰਾਨ ਹੋ ਜਾਏਂਗੀ।
ਚੰਗਾ ਪੁੱਤ, ਮੈਂ ਡੀਕ ਕਰੂੰ।
ਚੰਗਾ ਬੀਬੀ, ਸਤਿ ਸ਼੍ਰੀ ਅਕਾਲ। ਹੁਣ ਮੈਂ ਸੌਣਾ, ਥੱਕਿਆ ਬਹੁਤ ਆ।
ਚੰਗਾ ਪੁੱਤ, ਸਤਿ ਸ੍ਰੀ ਅਕਾਲ, ਤੂੰ ਸੌਂ ਜਾ।
ਬੀਬੀ, ਇੱਕ ਵਾਰੀ ਹੋਰ ਸੋਚ ਲੈ।
ਪੁੱਤ, ਮੈਂ ਤਾਂ ਸੋਚ ਲਿਆ। ਪੁੱਤ, ਕੈਂਪ ਲਾਉਣਾ ਕੈਂਪ ਲਾ, ਟਿਊਸ਼ਨ ਲਾਉਣਾ ਟਿਊਸ਼ਨ ਲਾ, ਇਹ ਤਾਂ ਆਪਾਂ ਫੇਰ ਵੀ ਬਣਾ ਲਾਂਗੇ।
ਜਾ ਪੁੱਤ, ਬਾਹਰ ਦੇਖ ਕੌਣ ਆ।
ਵੀਰੇ।
ਬਾਈ ਦੇ ਦੋਸਤ ਆਏ ਆ ਬੀਬੀ।
ਆ ਜਾਓ ਪੁੱਤ, ਤੁਹਾਡੇ ਲਈ ਚਾਹ ਬਣਾਉਣੀ ਹੈ, ਚਾਹ ਪੀ ਕੇ ਜਾਇਓ।
ਨਹੀਂ ਨਹੀਂ ਮਾਤਾ ਜੀ, ਸਾਨੂੰ ਕੁਝ ਨਹੀਂ ਚਾਹੀਦਾ ਬਸ।
ਚਾਹ ਤਾਂ ਪੀ ਕੇ ਜਾਇਓ ਬਾਈ। ਆਜੋ ਆਜੋ, ਬੈਠੋ।
ਅਸੀਂ ਤਾਂ ਤੇਜੀ ਵੀਰ ਦਾ ਸਮਾਨ ਛੱਡਣ ਆਏ ਹਾਂ।
ਸਮਾਨ?
ਤੇਜੀ ਵੀਰ ਤਾਂ ਦੇਸ਼ ਲਈ ਵੀਰਗਤੀ ਪ੍ਰਾਪਤ ਕਰ ਗਏ ਮਾਤਾ ਜੀ।
ਬੀਬੀ, ਮੈਨੂੰ ਇੱਕ ਵਾਰੀ ਮੇਰੇ ਵੀਰ ਦਾ ਮੂੰਹ ਤਾਂ ਦਿਖਾ ਦਿਓ ਬਾਈ।
ਬਾਈ, ਸਾਡੀ ਇੱਕ ਪਲਟਨ ਬਾਈ ਦੀ ਦੇਹ ਨੂੰ ਲੱਭਣ ਤੇ ਲੱਗੀ ਹੋਈ ਹੈ। ਜਿਵੇਂ ਹੀ ਦੇਹ ਮਿਲ ਜਾਂਦੀ ਹੈ, ਅਸੀਂ ਪੂਰੇ ਮਾਨ ਸਤਿਕਾਰ ਦੇ ਨਾਲ ਦੇਹ ਨੂੰ ਪਿੰਡ ਵਿੱਚ ਲੈ ਕੇ ਆਵਾਂਗੇ।
ਬੀਬੀ।
ਕੋਈ ਨਹੀਂ ਬਾਈ, ਹੌਸਲਾ ਰੱਖੋ।
ਹੌਸਲਾ ਰੱਖੋ।
ਕੋਈ ਨਾ ਵੀਰ, ਸਾਨੂੰ ਵੀ ਓਨੀ ਦੁੱਖ ਆ ਬਾਈ ਬਾਈ ਤੇ।
ਬਾਈ ਤੇਜੀ।
ਹੌਸਲਾ ਰੱਖ ਬਾਈ।
ਹੌਸਲਾ ਰੱਖੋ ਮਾਤਾ ਜੀ, ਹੌਸਲਾ ਰੱਖੋ।
ਹਾਏ ਬੀਬੀ, ਬਾਈ ਤੇਜੀ ਬੀਬੀ। ਹਾਏ ਤੇਜੀ ਬਾਈ ਬੀਬੀ।
ਤੇਜੀ ਮਰਿਆ ਨਹੀਂ ਮਾਤਾ ਜੀ, ਉਹ ਦੇਸ਼ ਵਾਸਤੇ ਸ਼ਹੀਦ ਹੋਇਆ। ਹੌਸਲਾ ਰੱਖੋ।
ਬੀਬੀ।
ਚੰਗਾ ਵੀਰ, ਮਾਤਾ ਦਾ ਧਿਆਨ ਰੱਖੀ।
ਹੌਸਲਾ ਰੱਖ ਪੁੱਤਰਾ, ਹੌਸਲਾ ਰੱਖ,
ਚਾਚਾ ਜੀ,
ਹੌਸਲਾ ਰੱਖ,
ਮੇਰਾ ਤੇਜੀ ਹੋਈ ਚਾਚਾ ਵੇ।
ਹੌਸਲਾ ਰੱਖ, ਹੌਸਲਾ ਰੱਖ। ਉਹ ਦੇਸ਼ ਲਈ ਸ਼ਹੀਦ ਹੋਇਆ, ਆਪਾਂ ਨੂੰ ਮਾਣ ਹੈ ਪੁੱਤ,
ਚਾਚਾ।
ਆਪਾਂ ਨੂੰ ਹਮੇਸ਼ਾ ਮਾਣ ਰਹੂ ਉਹਦੇ ਤੇ। ਬਸ।
ਸਰਪੰਚ ਸਾਹਿਬ, ਜੋ ਵੀ ਹੋਇਆ ਬਹੁਤ ਮਾੜਾ ਹੋਇਆ। ਅਸੀਂ ਇਸ ਪਰਿਵਾਰ ਦੇ ਨਾਲ ਹੈ। ਅਸੀਂ ਵੀ ਸਰਕਾਰ ਕੋਲੇ ਮੰਗ ਰੱਖਾਂਗੇ ਵੀ ਇਸ ਪਰਿਵਾਰ ਨੂੰ ਘੱਟੋ ਘੱਟ 10 ਲੱਖ ਰੁਪਏ ਦਾ ਚੈੱਕ ਦਿੱਤਾ ਜਾਵੇ।
ਓ ਬਸ ਕਰ ਓਏ ਐਮਐਲਏ, ਓ ਬਸ ਕਰ, ਕਿ ਤੇਰੇ ਇਸ 10 ਲੱਖ ਨਾਲ ਮੇਰਾ ਪਰਿਵਾਰ ਪਲ ਜਾਣਾ? ਕਿ ਤੇਰੇ ਇਸ 10 ਲੱਖ ਨਾਲ ਅਸੀਂ ਸਾਰੀ ਉਮਰ ਕੱਟ ਲੈਣੀ ਆ? ਮੈਨੂੰ 10 ਲੱਖ ਨਹੀਂ ਓਏ, ਮੈਨੂੰ ਮੇਰਾ ਵੀਰ ਤੇਜੀ ਚਾਹੀਦਾ ਓਏ, ਮੈਨੂੰ ਮੇਰਾ ਤੇਜੀ ਬਾਈ ਚਾਹੀਦਾ। ਤੇ ਜੇ ਤੈਨੂੰ ਇੰਨਾ ਹੀ ਦੁੱਖ ਹੈ ਨਾ, ਤੈਨੂੰ ਇੰਨਾ ਦੁੱਖ ਹੈ ਨਾ ਮੇਰੇ ਤੇਜੀ ਬਾਈ ਦਾ, ਤਾਂ ਆਪਣੇ ਪੁੱਤ ਨੂੰ ਭੇਜ ਬਾਰਡਰ ਤੇ, ਉਹਨੂੰ ਕਹਿ ਕੇ ਕਰੇ ਦੇਸ਼ ਦੀ ਰੱਖਿਆ। ਬਸ ਕਰੋ ਐਮਐਲਏ ਸਾਹਿਬ, ਬਸ ਕਰੋ, ਬੰਦ ਕਰੋ ਇਹ ਦੋਗਲੀ ਰਾਜਨੀਤੀ ਐਮਐਲਏ ਸਾਹਿਬ, ਬੰਦ ਕਰੋ। ਨਾ ਹੋਰ ਮਾਵਾਂ ਦੇ ਪੁੱਤ ਮਰਵਾਓ ਐਮਐਲਏ ਸਾਹਿਬ, ਤਰਸ ਖਾਓ ਗਰੀਬਾਂ ਤੇ।
ਕਿਰਪਾ ਕਰੋ ਐਮਐਲਏ ਸਾਹਿਬ, ਸਾਨੂੰ ਸਾਡੇ ਹਾਲ ਤੇ ਛੱਡ ਦਿਓ।
ਹਾਏ
ਚੱਲ ਪੁੱਤ।
ਹਾਏ।
ਫੌਜੀ ਵੀਰਾਂ ਨੂੰ ਸ਼ਰਧਾਂਜਲੀ ਦੇਣ ਲਈ ਕਮੈਂਟਾਂ ਵਿੱਚ ਸਲਾਮ ਫੌਜੀ ਵੀਰਾਂ ਨੂੰ ਜ਼ਰੂਰ ਲਿਖੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਵੀਡੀਓ ਲਾਈਕ ਵੀ ਕਰੋ। ਹੋਰ ਤਾਜ਼ਾ ਅਪਡੇਟਸ ਲਈ ਹੁਣੇ ਸਬਸਕ੍ਰਾਈਬ ਕਰ ਲਓ।